ਸੱਤ ਮਹੀਨੇ ਦੀ ਬੱਚੀ ਘਰੋਂ ਲਾਪਤਾ ਹੋ ਗਈ ਹੈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਦਰਅਸਲ ਇਹ ਮਾਮਲਾ ਲੁਧਿਆਣਾ ਦਾ ਹੈ, ਜਿੱਥੇ ਮਾਡਲ ਟਾਊਨ ਨਿਊ ਕਰਤਾਰ ਨਗਰ ਦੇ ਵਿੱਚ ਦੇਰ ਰਾਤ ਘਰ ਦੇ ਅੰਦਰ ਆਪਣੀ ਮਾਂ ਤੇ ਦਾਦਾ ਦਾਦੀ ਦੇ ਕੋਲ ਸੁੱਤੀ ਹੈ ਸੱਤ ਮਹੀਨੇ ਦੀ ਬੱਚੀ, ਜੋ ਕਿ ਅਚਾਨਕ ਲਾਪਤਾ ਹੋ ਗਈ ਹੈ ਤੇ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪੁਲਿਸ ਵੱਲੋਂ ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਰਾਤ ਬਾਰਾਂ ਵਜੇ ਦੇ ਕਰੀਬ ਅ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਕਿਸੇ ਕੰਮ ਦੇ ਲਈ ਬਾਹਰ ਗਿਆ ਹੋਇਆ ਸੀ। ਉਹ ਰਾਤ ਦੇ ਵਿੱਚ ਕਮਰੇ ਦੇ ਵਿੱਚ ਸੁੱਤੇ ਹੋਏ ਸਨ। ਤਿੰਨੇ ਜਣੇ, ਯਾਨੀ ਕਿ ਦਾਦਾ ਦਾਦੀ ਤੇ ਪੋਤੀ ਜਿਹੜੀ ਉਸੇ ਕਮਰੇ ਦੇ ਵਿੱਚ ਮੌਜੂਦ ਸਨ। ਰਾਤ ਨੂੰ ਸੌਂਦੇ ਨੇ ਤਾਂ ਅਚਾਨਕ ਉਹਨਾਂ ਦੀ ਇੱਕ ਪੋ- ਜਿਹੜੀ ਪੋਤੀ ਉਹ ਬੈੱਡ ਤੋਂ ਹੇਠਾਂ ਡਿੱਗਦੀ ਹੈ। ਉਸ ਨੂੰ ਚੱਕ ਕੇ ਉਸ ਦੀ ਮਾਂ ਦੇ ਕੋਲ ਬੈੱਡ ਤੇ ਪਾਉਣ ਲੱਗਦੇ ਨੇ ਤਾਂ ਬੱਚੀ ਜਿਹੜੀ ਹੈ ਉਹ ਲਾਪਤਾ ਹੋ ਜਾਂਦੀ ਹੈ, ਜਿਸ ਦਾ ਨੇਮ ਹੈ ਰੂਹੀ ਦੱਸਿਆ ਜਾ ਰਿਹਾ। ਉਹ ਬੈੱਡ ਤੇ ਨਹੀਂ ਸੀ। ਪਰਿਵਾਰ ਨੇ ਤੁਰੰਤ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਬੱਚੀ ਸੱਤ ਮਹੀਨਿਆਂ ਦੀ ਘਰੋਂ ਲਾਪਤਾ ਹੋਈ ਹੈ। ਰ/ਹੱ/ਸ/ਮ/ਈ ਢੰਗ ਦੇ ਨਾਲ ਬੱਚੀ ਘਰੋਂ ਲਾਪਤਾ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਰੇ ਦਰਵਾਜ਼ੇ ਚੈੱਕ ਕੀਤੇ ਗਏ ਨੇ, ਦਰਵਾਜ਼ੇ ਬੰਦ ਸਨ। ਉੱਪਰਲੀ ਮੰਜ਼ਿਲ ਦੇ ਉੱਤੇ ਇੱਕ ਛੋਟਾ ਗੇਟ ਸੀ, ਉਹ ਖੁੱਲਾ ਹੋਇਆ ਸੀ। ਗੇਟ ਖੁੱਲਾ ਵੇਖ ਕੇ ਪਰਿਵਾਰ ਘਬਰਾ ਗਿਆ ਹੈ। ਇਸ ਮਾਮਲੇ ਦੇ ਵਿੱਚ, ਇਸ ਸ਼ੱਕੀ ਮਾਮਲੇ 'ਚ ਉਹਨਾਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਪਰ ਬੱਚੀ ਜਿਹੜੀ ਹੈ ਉਹ ਲਾਪਤਾ ਹੋ ਚੁੱਕੀ ਹੈ। ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆਈਆਂ ਨੇ, ਜਿਸ ਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਬਾਲਟੀ ਲੈ ਕੇ ਗਲੀ ਦੇ ਵਿੱਚੋਂ ਨਿਕਲਦੇ ਵਿਖਾਈ ਦਿੱਤੇ ਨੇ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਹੋਇਆ ਇਸ ਤਰ੍ਹਾਂ ਜੀ, ਮੇਰੇ ਦੋ ਬੇਟੇ ਨੇ, ਦੋਨੇ ਵਿਆਹੇ ਆ, ਬਾਲ ਬੱਚੇ ਫੈਮਿਲੀਦਾਰ ਨੇ। ਸਾਡੀ ਜੁਆਇੰਟ ਫੈਮਿਲੀ ਆ, ਕੋਈ ਇਹ ਨਹੀਂ ਹੈਗਾ, ਖਾਣਾ ਬਾਣਾ ਜੋ ਵਾ ਇਕੱਠਾ ਬੰਦਾ ਖਾਂਦੇ ਆ। ਅ ਮੇਰਾ ਛੋਟਾ ਬੇਟਾ ਤੇ ਬੱਚੇ ਬਹੂ ਅੱਗੇ ਵਾਲੇ ਕਮਰੇ ਵਿੱਚ ਸੁੱਤੇ ਹੋਏ ਸੀ। ਮੇਰਾ ਵੱਡਾ ਮੁੰਡਾ ਜਿਹੜਾ ਕਿ ਉਹ ਜੀਰਕਪੁਰ ਗਿਆ ਸੀ, ਉਹ ਹੋਟਲ ਲਾਈਨ 'ਚ ਆ, ਉਹਨੂੰ ਹੋਟਲ ਦੇ ਕੰਮ ਤੇ ਉਹ ਗਿਆ ਹੋਇਆ ਸੀ। ਮੇਰਾ ਭਰਾ ਵੀ ਉੱਥੇ ਹੀ ਹੋਟਲ ਟਾਈਮ ਲਾਈਨ 'ਚ ਹੀ ਕਰਕੇ ਉੱਥੇ ਹੀ ਸੀਗਾ। ਮੈਂ ਘਰ ਦੇ ਵਿੱਚ ਸੀਗਾ। ਮੈਂ, ਮੇਰੀ ਵਾਈਫ ਤੇ ਮੇਰੀ ਵੱਡੀ ਪੋਤੀ ਦਸ ਸਾਲ ਦੀ ਜਿਹੜੀ ਕਿ ਪਰੀ ਆ, ਉਹ ਅਸੀਂ ਸਿਰਫ ਬੈੱਡ ਦੇ ਕੋਲ ਗੱਦਾ ਡਾ ਕੇ ਪਏ ਹੋਏ ਸੀਗੇ ਔਰ ਬੱਚੇ ਦੀ ਮਾਂ ਰੂਹੀ, ਪੀਹੂ ਤੇ ਮੇਰੀ ਨੂੰਹ ਗੁਰਮੀਤ ਇਸ ਬੈੱਡ ਦੇ ਉੱਪਰ ਪਏ ਹੋਏ ਸੀਗੇ। ਗਿਆਰਾਂ ਵਜੇ ਤੱਕ ਅਸੀਂ ਜਾਗਦਾ ਗੱਲਾਂ ਬਾਤਾਂ ਕਰਦੇ ਸੀ। ਰੂਹੀ ਮੇਰੇ ਕੋਲ ਪਈ ਹੋਈ ਮੇਰੇ ਨਾਲ ਖੇਡਦੀ ਰਹੀ ਹੈ ਗਿਆਰਾਂ ਵਜੇ। ਸੱਤ ਮਹੀਨੇ ਦੀ ਕੁੜੀ ਆ ਉਹ। ਉਸ ਨੂੰ ਮੈਂ ਸੱਤ ਨੌਂ ਗਿਆਰਾਂ ਵਜੇ ਮੈਂ ਕਿਹਾ ਵਾ ਕਿ ਗਿਆਰਾਂ ਵਜੇ ਆ ਲੈ ਪੁੱਤ, ਇਹਨੂੰ ਫੜ ਲਾ, ਕਿਉਂਕਿ ਮੈਂ ਹਾਰਟ ਦਾ ਸ਼ੂਗਰ ਦਾ ਪੇਸ਼ੈਂਟ ਆ, ਵੀ ਮੈਂ ਦਵਾਈ ਲੈ ਲਵਾਂ ਹੁਣ, ਫਿਰ ਮੈਂ ਪੈਣਾ। ਮੈਂ ਦਵਾਈ ਲੈ ਕੇ ਪੈ ਗਿਆ। ਪੂਰੇ ਬਾਰਾਂ ਵਜੇ, ਗਿਆਰਾਂ ਵੱਜ ਕੇ ਚੁਰੰਜਾ ਮਿੰਟ ਦੇ ਉੱਤੇ ਮੇਰੀ ਨੂੰਹ ਦੀ ਮੇਰੇ ਮੁੰਡੇ ਨਾਲ ਫੋਨ ਤੇ ਗੱਲ ਹੋਈ ਆ। ਉਹ ਗੱਲ ਕਰਦੇ ਕਰਦੇ ਉਸ ਤੋਂ ਬਾਅਦ ਉਹ ਵੀ ਸੋ ਗਈ ਆ। ਉਸ ਤੋਂ ਬਾਅਦ ਜਿਹੜੀ ਉੱਤੇ ਮੇਰੀ ਦੂਸਰੀ ਪੋਤੀ ਪਈ ਹੋਈ ਸੀਗੀ ਪੀਹੂ, ਉਹ ਥੱਲੇ ਨੂੰ ਮੈਂ ਲਟਕ ਕੇ ਡਿੱਗ ਗਈ। ਉਹ ਜਦ ਦਾਦੀ ਦੇ ਮੂੰਹ ਦੇ ਉੱਤੇ ਡਿੱਗੀ ਤਾਂ ਸਾਡੀ ਅੱਖ ਖੁੱਲ ਗਈ।
ਫਿਰ ਅਸੀਂ ਦਸ ਉੱਪਰ ਬੌਬੀ ਵੀ ਉੱਠ ਗਈ, ਫਿਰ ਉਹਨੂੰ ਚੱਕ ਕੇ ਉੱਤੇ ਜਦੋਂ ਫੜਾਇਆ, ਫਿਰ ਉਹਨੇ ਦੇਖਿਆ ਤਾਂ ਕਹਿੰਦੀ, "ਡ- ਮੰਮੀ, ਰੂਹੀ ਕਿੱਥੇ ਗਈ?" ਅਸੀਂ ਕਿਹਾ, ਪੁੱਤ, ਰੂਹੀ ਤਾਂ ਤੇਰੇ ਨਾਲ ਹੀ ਪਈ ਹੋਈ ਸੀਗੀ, ਰੂਹੀ ਕਿੱਥੇ ਆ? ਜਦ ਦੇਖਿਆ ਅਸੀਂ ਲਾਈਟ ਜਗਾਈ ਫਟਾਫਟ, ਰੂਹੀ ਹੈ ਨਹੀਂ। ਅਸੀਂ ਪਹਿਲਾਂ ਇਹ ਸਮਝਿਆ ਕਿ ਹੋ ਸਕਦਾ ਬੱਚਾ ਬੈੱਡ ਦੇ ਥੱਲੇ ਡਿੱਗ ਡੁੱਗ ਗਿਆ ਹੋਊਗਾ। ਅਸੀਂ ਲਾਈਟ ਜਗਾ ਕੇ ਸਾਰਿਆਂ ਨੇ ਆਲੇ ਦੁਆਲੇ ਦੇਖਿਆ, ਸਾਨੂੰ ਬੱਚਾ ਸਾਡਾ ਕਿਤੇ ਨਹੀਂ ਮਿਲਿਆ। ਅਸੀਂ ਬਾਹਰ ਦੇਖਿਆ, ਗਲੀ ਚ ਰੌਲਾ ਪਾਇਆ। ਫਿਰ ਮੈਂ ਪਹਿਲਾਂ ਆਪਣੇ ਮੁੰਡੇ ਨੂੰ ਫੋਨ ਕੀਤਾ, ਫਿਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਫਿਰ ਪੁਲਿਸ ਮੁਲਾਜ਼ਮ ਆਏ। ਫਿਰ ਮੈਂ ਗਿਆ ਪ- ਆਦਮਨਗਰ ਪੁਲਿਸ ਚੌਂਕੀ, ਉੱਥੋਂ ਵੀ ਮੁਲਾਜ਼ਮ ਆਏ, ਐਸਐਚਓ ਸਾਹਿਬ ਆਏ, ਏਸੀਪੀ ਸਾਹਿਬ ਆਏ। ਲੇਕਿਨ ਮੈਂ ਪ੍ਰਸ਼ਾਸਨ ਨੂੰ ਬੁਰੇ ਗੁਹਾਰ ਲਾਉਣਾ, ਮੇਰਾ ਬੱਚਾ ਮੈਨੂੰ ਦੇ ਦਿਓ।
ਇਹ ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈ ਜੀ?
ਇਹ ਰਾਤ ਕੋਈ ਸਾਨੂੰ ਅਸੀਂ ਉੱਠੇ ਆ ਕੋਈ ਤਿੰਨ ਸਾਢੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਸਾਨੂੰ ਪਤਾ ਲੱਗਿਆ ਵਾ ਜਾਣੀ ਕਿ ਟਾਈਮ ਦਾ।
ਕਿੰਨੇ ਘੰਟੇ ਹੋ ਗਏ ਬੱਚੀ ਗਾਇਬ ਹੈ ਘਰੋਂ?
ਬੱਚੀ ਚਾਰ ਵਜੇ, ਸਾਢੇ ਤਿੰਨ ਵਜੇ ਦੀ ਬੱਚੀ ਗਾਇਬ ਆ, ਹੁਣ ਤੱਕ ਤੁਸੀਂ ਖੁਦ ਦੇਖ ਲਓ, ਹੁਣ ਸਾਢੇ ਬਾਰਾਂ ਵੱਜਣ ਲੱਗੇ ਆ।
ਹਜੇ ਤੱਕ ਬੱਚੀ ਨਹੀਂ ਮਿਲੀ?
ਨਹੀਂ ਜੀ, ਹੁਣ ਤੱਕ ਅੱਠ ਘੰਟੇ ਹੋ ਗਏ ਆ ਸਾਨੂੰ ਸਾਡੀ ਬੱਚੀ, ਅੱਠ ਨੌਂ ਘੰਟੇ ਹੋ ਚੁੱਕੇ, ਬੱਚੀ ਨਹੀਂ ਮਿਲੀ।
ਕੋਈ ਕੋਈ ਸੀਸੀਟੀਵੀ ਫੁਟੇਜ ਕੋਈ ਦੇਖਿਆ ਹੋਵੇ? ਕੋਈ
ਅਸੀਂ ਫੁਟੇਜ ਦੇਖੀ ਆ ਬਾਹਰ, ਫੁਟੇਜ ਦੇ ਵਿੱਚ ਸਾਨੂੰ ਹੋਰ ਤਾਂ ਕੁਝ ਨਹੀਂ ਦਿਸਿਆ ਹੈਗਾ। ਕੋਈ ਸਾਢੇ ਬਾਰਾਂ ਦੇ ਟਾਈਮ ਦੇ ਕਰੀਬ ਕਰੀਬ ਤਿੰਨ ਜਣੇ ਲੰਘਦੇ ਉਹ ਫੁਟੇਜ ਦੇ ਵਿੱਚ ਦੇਖੇ ਆ। ਉਹਨਾਂ ਦੇ ਕੋਲੇ ਕੋਈ ਦਸ ਬਾਰਾਂ ਕਿਲੋ ਦੀ ਬਾਲਟੀ ਚੱਕੀ ਹੋਈ ਆ, ਲੇਕਿਨ ਬਾਲਟੀ ਵੀ ਉੱਪਰੋਂ ਢੱਕੀ ਹੋਈ ਆ, ਲੇਕਿਨ ਹੋਰ ਸਾਨੂੰ ਕੁਝ ਨਹੀਂ ਫੁਟੇਜ ਦੇ ਵਿੱਚ ਮਿਲਿਆ ਹੈਗਾ।
ਕੋਈ ਕਿਸੇ ਤੇ ਸ਼ੱਕ ਹੋਵੇ ਕੋਈ?
ਨਹੀਂ, ਨਾ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਨੂੰ ਕੋਈ ਸ਼ੱਕ ਆ ਕਿਸੇ ਤੇ।
ਰੋਈ ਮੇਰਾ ਬੱਚਾ ਦੇ ਦਿਓ ਜਿਹਦੇ ਕੋਲੇ ਹੈਗਾ, ਪਲੀਜ਼। ਜੋ ਲੈਣਾ ਲੈ ਲਓ ਮੇਰੇ ਤੋਂ, ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਮੈਂ ਉਹਦੀ ਦਾਦੀ ਆ। ਆ ਕੁੜੀ ਸਾਡੀ ਛੋਟੀ ਮੇਰੇ ਉੱਪਰ ਰਾਤੀ ਡਿੱਗੀ। ਫਿਰ ਅਸੀਂ ਉੱਠੇ ਇੱਕਦਮ, ਇਹਨੂੰ ਚੱਕਣ ਲੱਗੇ ਆ। ਵਹੁਟੀ ਮੇਰੀ ਨੇ ਦੇਖਿਆ ਕੁੜੀ ਕੋਲੇ ਨਹੀਂ, ਛੋਟੀ ਕੁੜੀ। ਫਿਰ ਅਸੀਂ ਦੇਖਿਆ ਕੁ- ਕੁੜੀ ਸਾਡੇ ਕੋਲੇ ਨਹੀਂ। ਅਸੀਂ ਲੱਭਣ ਲੱਗ ਗਏ ਸਾਰੇ ਪਾਸੇ। ਮੈਂ ਛੋਟੇ ਬੇਟੇ ਦਾ ਬੂਹਾ ਖੜਕਾਇਆ ਆ ਕੇ, ਫਿਰ ਉਹ ਵੀ ਲੱਭਣ ਲੱਗ ਗਏ। ਫਿਰ ਅਸੀਂ ਗਲੀ 'ਚ ਨਿਕਲ ਗਏ ਸਾਰੇ ਜਾਣੇ। ਫਿਰ ਗਲੀ 'ਚ ਸਾਰੇ ਬਾਹਰ ਆ ਗਏ ਸਾਡੇ ਨਾਲ, ਉਹ ਵੀ ਸਾਡੇ ਨਾਲ ਲੱਭਣ ਲੱਗ ਗਏ, ਗੁਆਂਢੀ ਵੀ ਸਾਡੇ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਢਾਈ ਕੁ ਵਜੇ ਦਾ ਟਾਈਮ ਸੀਗਾ ਜਦੋਂ ਅਸੀਂ, ਮਤਲਬ ਮੇਰੇ ਉੱਤੇ ਕੁੜੀ ਡਿੱਗੀ ਹੈ ਨਾ ਵੱਡੇ ਵਾਲੀ। ਇਹਨੇ ਮੈਨੂੰ ਕਿਹਾ, ਮੰਮਾ ਕੁੜੀ ਚੱਕ ਚੱਕਿਓ ਜਰਾ। ਇਹ ਮੈਂ ਹਾਲੇ ਚੱਕਣੀ ਲੱਗੀ, ਜਾਨੂ ਇਹਨੇ ਉੱਪਰ ਕਰ ਲਈ। ਇਹਨੇ ਦੇਖਿਆ ਮੁੜ ਕੇ, ਕਹਿੰਦੀ, ਮੰਮੀ ਰੂਹੀ ਕਿੱਥੇ ਹੈ? ਕਹਿੰਦੀ, ਤੁਹਾਡੇ ਨਾਲ ਵਾ। ਮੈਂ ਕਹਿੰਦੀ, ਰੂਹੀ ਤਾਂ ਤੇਰੇ ਕੋਲੇ ਹੀ ਸੀਗੀ। ਮੈਂ ਕਿਹਾ, ਲਾਈਟ ਜਗਾ, ਲਾਈਟ ਜਗਾ ਕੇ ਦੇਖ। ਬੈੱਡ ਦੀ ਸਾਡੀ ਇੱਦਾਂ ਲਾਈਟ ਲੱਗੀ ਆ, ਉਹ ਲਾਈਟ ਸਾਡੀ ਬੰਦ ਸੀ ਜਦੋਂ ਅਸੀਂ ਉੱਠੇ, ਨਹੀਂ ਤਾਂ ਅਸੀਂ ਹਮੇਸ਼ਾ ਜਗਾ ਕੇ ਹੀ ਸੌਂਦੇ ਆ। ਜਦੋਂ ਉੱਠੇ ਆ ਉਦੋਂ ਨਹੀਂ ਸੀ ਜਗਦੀ ਪਈ ਲਾਈਟ।
ਰਾਤ ਬਾਰਾਂ ਵਜੇ ਦੇ ਕਰੀਬ ਅਸੀਂ ਸਾਰਾ ਪਰਿਵਾਰ ਸੋ ਗਏ ਸੀਗੇ। ਮੇਰੇ ਘਰ 'ਚ ਮੈਂ ਅਤੇ ਮੇਰੀ ਵਾਈਫ ਮੂਹਰਲੇ ਕਮਰੇ 'ਚ ਪਏ ਸੀ। ਪਿਛਲੇ ਕਮਰੇ 'ਚ ਮੇਰੇ ਮੰਮੀ, ਡੈਡੀ, ਭਾਬੀ ਅਤੇ ਤਿੰਨ ਕੁੜੀਆਂ, ਉਹ ਪਿਛਲੇ ਕਮਰੇ 'ਚ ਪਈਆਂ ਸੀਗੀਆਂ। ਬ੍ਰਦਰ ਮੇਰਾ ਚੰਡੀਗੜ੍ਹ ਸੀਗਾ, ਕੰਮ ਦੇ ਰਿਲੇਟਡ ਉਹ ਬਾਹਰ ਗਿਆ ਹੋਇਆ ਸੀਗਾ। ਰਾਤ ਕ ਤਕਰੀਬਨ ਬਾਰਾਂ ਵਜੇ ਤੱਕ ਅਸੀਂ ਜਾਗ ਰਹੇ ਸੀ। ਬਾਰਾਂ ਵਜੇ ਤੋਂ ਬਾਅਦ ਸਾਡੀ ਅੱਖ ਲੱਗੀ। ਸਵੇਰੇ ਸ ਪੌਣੇ ਕੁ ਚਾਰ ਵਜੇ ਦੇ ਨੇੜੇ ਤੇੜੇ ਕੁੜੀ ਸੀਗੀ, ਮਤਲਬ ਉਹ ਬੈੱਡ ਤੋਂ ਨਾ ਥੱਲੇ ਡਿੱਗੀ ਤੇ ਥੱਲੇ ਗੱਦਾ ਲਗਾ ਕੇ ਮੰਮੀ ਡੈਡੀ ਪਏ ਸੀਗੇ, ਉਹਨਾਂ ਸਿੱਧੀ ਮੰਮੀ ਦੇ ਉੱਪਰ ਨੂੰ ਡਿੱਗੀ ਤੇ ਮੰਮੀ ਨੇ ਉਦੋਂ ਉੱਠ ਕੇ ਦੇਖਿਆ, ਉਹਨੂੰ ਉੱਪਰ ਕੀਤਾ ਤਾਂ ਦੇਖਿਆ ਛੋਟੀ ਕੁੜੀ ਹੈ ਨਹੀਂ। ਤੇ ਭਾਬੀ ਨੇ ਨਾਲ ਹੀ ਦੇਖਦੇ ਸਾਰ ਮੰਮੀ ਨੂੰ ਕਿਹਾ ਕਿ ਮੰਮੀ, ਕੁੜੀ ਤਾਂ ਤੁਹਾਡੇ ਕੋਲ, ਕੁੜੀ ਤੁਹਾਡੇ ਕੋਲੇ ਪਈ ਆ। ਤੇ ਮੰਮੀ ਕਹਿੰਦੇ ਨਹੀਂ, ਕੁੜੀ ਤਾਂ ਤੇਰੇ ਕੋਲੇ ਪਈ ਸੀਗੀ। ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੇ ਫਟਾਫਟ ਲਾਈਟ ਜਗਾ ਕੇ ਆਲਾ ਦੁਆਲਾ ਦੇਖਿਆ ਕਿ ਕਿਤੇ ਡਿੱਗੀ ਨਾ ਹੋਵੇ ਬੈੱਡ ਤੋਂ ਨੀਚੇ। ਪੂਰਾ ਦੇਖਣ ਤੋਂ ਬਾਅਦ ਕੁੜੀ ਕਿਤੇ ਨਹੀਂ ਮਿਲੀ। ਨਾਲ ਹੀ ਉਹਨਾਂ ਨੇ ਆ ਕੇ ਮੇਰਾ ਗੇਟ ਖੜਕਾਇਆ, ਮੈਂ ਗੇਟ ਖੋਲ੍ਹਿਆ, ਅਸੀਂ ਪੂਰਾ ਘਰ ਛਾਣ ਮਾਰਿਆ ਆਲੇ ਦੁਆਲੇ, ਸਾਨੂੰ ਕਿਤੇ ਨਹੀਂ ਮਿਲੀ। ਆਲੇ ਦੁਆਲੇ ਅਸੀਂ ਗੁਆਂਢੀਆਂ ਦੇ ਵੀ ਕੋਠੇ ਚੈੱਕ ਕੀਤੇ।
ਪਰ ਦੇਖਿਆ ਜਾਵੇ, ਰਾਤ ਨੂੰ ਆਪਾਂ ਦਰਵਾਜ਼ਾ ਬੰਦ ਕਰਕੇ
ਰਾਤ ਨੂੰ ਸਾਡਾ ਮੇਨ ਗੇਟ ਬੰਦ ਹੀ ਸੀ। ਜਦੋਂ ਅਸੀਂ ਸਵੇਰੇ ਵੀ ਉੱਠੇ ਹਾਂ, ਉਦੋਂ ਵੀ ਮੇਨ ਗੇਟ ਬੰਦ ਹੀ ਸੀ। ਬਸ ਇੱਕ ਸਾਡੇ ਫਸਟ ਫਲੋਰ 'ਤੇ ਬਾਲਕੋਨੀ ਦਾ ਗੇਟ ਵਾ, ਉਹ ਸਿਰਫ ਓਪਨ ਸੀਗਾ, ਮੇਨ ਗੇਟ ਸਾਡਾ ਬੰਦ ਸੀ। ਬਾਕੀ ਇੱਕ ਫਸਟ ਫਲੋਰ 'ਤੇ ਮੇਰੀ ਭੂਆ ਰਹਿੰਦੀ ਹੈ, ਉਹ ਥੋੜ੍ਹੀ ਮੰਦਬੁੱਧੀ ਹੈ, ਇਸ ਕਰਕੇ ਅਸਾਂ ਉਹਦਾ ਬਿਆਨ ਮੰਨ ਨਹੀਂ ਸਕਦੇ ਕੁਛ ਵੀ। ਉਹ ਕਹਿ ਰਹੇ ਨੇ ਕਿ ਗੇਟ ਪਹਿਲਾਂ ਖੁੱਲ੍ਹਾ ਸੀ, ਬਾਅਦ 'ਚ ਉਹਨਾਂ ਨੇ ਬੰਦ ਕੀਤਾ ਜਾਂ ਕੁਛ, ਇਸ ਚੀਜ਼ ਬਾਰੇ ਸਾਨੂੰ ਨਹੀਂ ਪਤਾ ਕਿ ਗੇਟ ਪਹਿਲਾਂ ਸੀ ਕਿ ਬੰਦ ਸੀ ਕਿ ਨਹੀਂ। ਬਟ ਜਦੋਂ ਮੈਂ ਗਿਆ, ਉੱਪਰਲਾ ਗੇਟ ਵੀ ਮੈਂ ਬੰਦ ਦੇਖਿਆ, ਮੈਂ ਆਪ ਹੀ ਖੋਲ੍ਹਿਆ ਵਾ। ਉਦੋਂ ਸਿਰਫ ਸਾਡਾ ਬਾਲਕੋਨੀ ਦਾ ਗੇਟ ਓਪਨ ਸੀ, ਕਿਉਂਕਿ ਉਹ ਅਸੀਂ ਓਪਨ ਕਰਕੇ ਸੌਂਦੇ ਹਾਂ ਕਿ ਹਵਾ ਵਗੈਰਾ ਆਉਂਦੀ ਰਹਿੰਦੀ ਹੈ।
ਕੁੜੀ ਦੀ ਉਮਰ ਦੇਖੀਏ ਕਿੰਨਾ?
ਕੁੜੀ ਦੀ ਉਮਰ ਸਿਰਫ ਸੱਤ ਮਹੀਨੇ ਦੀ ਹੈ ਜੀ।
ਸੱਤ ਮਹੀਨੇ ਦੀ।
ਨਾਮ, ਕੱਚਾ ਨਾਮ ਉਹਦਾ ਰੂਹੀ ਹੈ ਜੀ, ਪੱਕਾ ਦਿਵਿਆਂਸ਼ੀ।
ਤੇ ਹੁਣ
ਸਾਡੀ ਬਸ ਪ੍ਰਸ਼ਾਸਨ ਨੂੰ ਇਹੀ ਦਰਖਾਸਤ ਆ ਜੀ, ਸ- ਜਿੰਨੀ ਜਲਦੀ ਹੋ ਸਕੇ ਸਾਨੂੰ ਸਾਡੀ ਕੁੜੀ ਲੱਭ ਦਿਓ ਬਸ।
ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ?
ਬਿਲਕੁਲ ਜੀ, ਜਦੋਂ ਅਸੀਂ ਕੀਤੀ ਕੰਪਲੇਂਟ, ਨਾਲ ਹੀ ਮੁਲਾਜ਼ਮ ਜੀ ਵੀ ਆਏ ਆ, ਹੁਣ ਵੀ ਉਹ ਤਫਤੀਸ਼ ਕਰ ਰਹੇ, ਉਹਨਾਂ ਨੇ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ, ਇੱਦਾਂ ਦੀ ਕੋਈ ਗੱਲ ਨਹੀਂ ਗੀ, ਪੂਰਾ ਕੋਆਪਰੇਟ ਹੋ ਰਿਹਾ ਵਾ।
ਠੀਕ।
ਬਾਕੀ ਮੀਡੀਆ ਵੀ ਕੋਆਪਰੇਟ ਕਰੇ ਤੇ ਸਾਨੂੰ ਜਲਦ ਤੋਂ ਜਲਦ।
ਤਾਰ ਗਲੀ ਨੰਬਰ ਸੱਤ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਜੀ, ਵੀ ਉਹਨਾਂ ਦੀ ਸੱਤ ਕੁ ਮਹੀਨੇ ਦੀ ਬੱਚੀ ਹੈ, ਵੀ ਕਿਸੇ ਨੇ ਚੱਕ ਲਈ ਹੈ ਜੀ, ਚੋਰੀ ਕਰ ਲਈ ਹੈ, ਕਿ ਪਰਿਵਾਰ ਅੰਦਰ ਹੀ ਸੁੱਤਾ ਹੋਇਆ ਸੀ।
ਜੀ। ਜੀ। ਜੀ।
ਬਾਕੀ ਤਫਤੀਸ਼ ਚੱਲ ਰਹੀ ਹੈ ਜੀ, ਤੇ ਜੋ ਵੀ ਤਾਂ ਸਾਹਮਣੇ ਆਵੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣਗੇ ਜੀ।
ਜੀ। ਸਰ, ਇਹ ਜਿਹੜਾ ਵਾਕਿਆ ਹੋਇਆ, ਬੱਚੀ ਨੂੰ ਚੱਕਿਆ ਗਿਆ ਘਰੋਂ, ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਇਹਨਾਂ ਨੂੰ ਸਵੇਰੇ ਪਤਾ ਲੱਗਿਆ ਤਕਰੀਬਨ ਮੇਰੇ ਖਿਆਲ ਸਾਢੇ ਕੁ ਤਿੰਨ ਚਾਰ ਵਜੇ ਦੇ ਵਿੱਚ।
ਅੱਛਾ ਜੀ, ਉਦੋਂ ਹੀ ਤੁਹਾਨੂੰ ਇਤਲਾਹ ਆ ਗਈ ਸੀ ਚੌਂਕੀ 'ਚ?
ਹਾਂਜੀ, ਸਾਨੂੰ ਇਤਲਾਹ ਦਿੱਤੀ ਇਹਨਾਂ ਨੇ ਅੱਧੇ ਪੌਣੇ ਘੰਟੇ ਬਾਅਦ ਹੀ, ਜਦੇ ਜਦੋਂ ਆਂਢੀਆਂ ਗੁਆਂਢੀਆਂ ਨੂੰ ਵੀ ਦੱਸਤਾ ਇਹਨਾਂ ਨੇ, ਸਾਨੂੰ ਇਤਲਾਹ ਮਿਲ ਗਈ, ਅਸੀਂ ਮਿੰਟੋ ਮਿੰਟੀ ਅਫਸਰਾਂ ਦੀ ਨੌਲੇਜ 'ਚ ਲਿਆ ਕੇ ਮੌਕਾ ਤੇ ਆਏ ਆ ਤੇ ਤਫਤੀਸ਼ ਚੱਲ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, thank you.
ਇਹ ਸਾਡੇ ਨਾਲ ਰਵਿੰਦਰ ਜੀ।